ਜ਼ਿਲ੍ਹਾ ਪੱਧਰੀ ਕਲਾ ਮੁਕਾਬਲੇ ਚੱਲ ਰਿਹਾ ਜੀ, ਹਥੋਆ ਸਕੂਲ ਵਿੱਚ ਹੋ ਰਿਹਾ ਜ਼ਿਲ੍ਹਾ ਪੱਧਰੀ ਮੁਕਾਬਲੇ। ਹਰਸ਼ਪ੍ਰੀਤ ਚਹਿਲ, thank you. ਜ਼ਿਲ੍ਹਾ ਪੱਧਰੀ ਮੁਕਾਬਲਿਆਂ ਦੀ ਝਲਕ। ਮੜਕਨ ਸਾਹਿਬ, ਜ਼ਿਲ੍ਹਾ ਪੱਧਰੀ ਮੁਕਾਬਲੇ ਚੱਲ ਰਹੇ ਨੇ, ਕਲਾ ਉਤਸਵ ਵਿਸ਼ੇਸ਼ ਤੌਰ ਤੇ ਪਹੁੰਚਿਆ। Thank you ਜੀ, thank you. ਰੌਣਕਾਂ ਲੱਗੀਆਂ। ਹਥੋਆ ਸਕੂਲ ਜ਼ਿਲ੍ਹਾ ਪੱਧਰੀ ਕਲਾ ਉਤਸਵ ਦੇ ਮੁਕਾਬਲੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਡਕਟ ਕਰਾਏ ਜਾ ਰਿਹਾ ਬਾਤਲ ਸਰ ਦੀ ਅਗਵਾਈ ਦੇ ਵਿੱਚ। ਕੁੜੀਆਂ ਪਰਫਾਰਮੈਂਸ ਕਰਨਗੀਆਂ। ਕਿਹਾ ਤਾਂ ਨਹੀਂ ਜੀ ਅਲੱਗ ਅਲੱਗ ਕਰਾਉਣ ਨੂੰ, ਐਂ ਚੱਲੂ ਸਟੇਜ ਤੇ ਕਰਾਉਣਾ। ਉਹ ਕੀ ਗੱਲ ਆ, ਜਿਹੜਾ ਦੂਜਾ ਮੁਕਾਬਲਾ ਉਹ ਤਾਂ ਸਟੇਜ ਤੇ ਹੀ ਨੇ ਠੀਕ ਦੋਹੇ, ਇਹ ਇਹ ਹੋ ਜਾਂਦਾ, ਹਾਂ
ਉਹ ਤਾਂ ਸਟੇਜ ਤੇ ਹੀ ਠੀਕ ਆ।
ਉਹ ਜ਼ਰੂਰੀ ਸੀ।
ਬਹੁਤ ਵਧੀਆ। ਇਸ ਤੋਂ ਬਾਅਦ ਟੀਮ ਨੰਬਰ ਛੇ, ਟੀਮ ਨੰਬਰ ਛੇ ਤੇ ਸੱਤ ਦੋਨੋਂ ਤਿਆਰ ਰਹਿਣ। ਟੀਮ ਤਾਂ ਟੀਮ ਨੰਬਰ ਛੇ, ਇਸ ਦੇ ਨਾਲ ਟੀਮ ਸੱਤ ਵੀ ਨਾਲ ਨਾਲ ਤਿਆਰ ਰਹਿਣ। ਟੀਮ ਨੰਬਰ ਸੱਤ।